ਮੁੰਡੀਆਂ ਕਲਾਂ ਪੁਲਿਸ ਚੌਂਕੀ ਦੇ ਇੰਚਾਰਜ ਸੁਰਜੀਤ ਸਿੰਘ ਸੈਣੀ ਨੇ ਦੋ ਪਹੀਆ ਵਾਹਨਾਂ ਨੂੰ ਚੋਰੀ ਕਰਨ ਵਾਲੇ ਇੱਕ ਚੋਰ ਨੂੰ ਫੜਨ ਦਾ ਦਾਅਵਾ ਕੀਤਾ ਹੈ। ਐਸਐਚਓ ਜਮਾਲਪੁਰ ਜਸਪਾਲ ਸਿੰਘ ਦੀ ਹਾਜ਼ਰੀ ਵਿੱਚ ਉਹਨਾਂ ਦੱਸਿਆ ਕਿ ਹਰਜੀਤ ਸਿੰਘ ਉਰਫ ਹਿਮਾਂਸ਼ੂ, ਵਾਸੀ ਗੁਰੂ ਤੇਗ ਬਹਾਦਰ ਰੋਡ, ਮੁੰਡੀਆਂ ਖੁਰਦ ਖਿਲਾਫ ਅਮਨਦੀਪ ਸਿੰਘ ਨੇ ਆਪਣਾ ਮੋਟਰਸਾਈਕਲ ਚੋਰੀ ਕਰਨ ਦੀ ਇਤਲਾਹ ਦਿੱਤੀ ਸੀ, ਜਿਸ ਉੱਤੇ ਕਾਰਵਾਈ ਕਰਦਿਆਂ ਹਰਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਵਿੱਚੋਂ ਤਿੰਨ ਮੋਟਰਸਾਈਕਲ ਅਤੇ ਦੋ ਐਕਟਿਵਾ ਬਰਾਮਦ ਕੀਤੀਆਂ ਹਨ। ਉਹਨਾਂ ਦੱਸਿਆ ਕਿ ਆਰੋਪੀ ਉੱਤੇ ਪਹਿਲਾਂ ਵੀ ਵੱਖ-ਵੱਖ ਥਾਣਿਆਂ ਵਿੱਚ ਚੋਰੀ ਦੇ ਮੁਕੱਦਮੇ ਦਰਜ ਹਨ। ਉਹਨਾਂ ਦੱਸਿਆ ਕਿ ਆਰੋਪੀ ਕਿਤੇ ਵੀ ਖੜਾ ਵਾਹਨ ਆਪਣੀ ਚਾਬੀ ਨਾਲ ਖੋਲ੍ਹ ਕੇ ਚੋਰੀ ਕਰ ਲੈਂਦਾ ਸੀ। ਉਹਨਾਂ ਦੱਸਿਆ ਕਿ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾਵੇਗਾ। ਇਸ ਤੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਇਹ ਹਰਜੀਤ ਸਿੰਘ ਹਿਮਾਂਸ਼ੂ ਆ ਜੀ, ਇਹ ਚੋਰੀਆਂ ਕਰਨ ਦਾ ਆਦੀ ਹੈ, ਵਹੀਕਲ ਚੋਰ ਹੈ ਜੀ ਇਹ। ਇਹਦੇ ਪਹਿਲਾਂ ਵੀ ਪਰਚੇ ਦਰਜ ਹੈ, ਅੰਬਾਲਾ ਸਿਟੀ 'ਚ, ਸੁਹਾਣੇ ਥਾਣੇ 'ਚ ਮੁਕੱਦਮੇ ਦਰਜ ਹੈ ਪਹਿਲਾਂ ਵੀ।
ਸਰ, ਕਿੰਨੀ ਕੁ ਉਮਰ ਹੈ ਇਸ ਵਿਅਕਤੀ ਦੀ?
26 ਸਾਲ ਉਮਰ ਹੈ ਜੀ।
ਸਰ, ਕਿੱਥੇ ਦਾ ਰਹਿਣਾ?
ਇਹ ਮੁੰਡੀਆਂ ਦਾ ਰਹਿਣ ਵਾਲਾ ਜੀ ਇਹ ਜੀ।
ਕਿੰਨੀਆਂ ਕੁ ਵਾਰਦਾਤਾਂ ਨੂੰ ਹੁਣ ਤੱਕ ਅੰਜਾਮ ਦੇ
ਇਹ ਜੀ ਸੱਤ ਕੁ ਨੇ ਵਾਰਦਾਤਾਂ ਮੰਨੀਆਂ ਜੀ, ਇਹ 'ਚੋਂ ਪੰਜ ਸਾਨੂੰ ਵਹੀਕਲ ਰਿਕਵਰ ਕਰਾਤੇ, ਤਿੰਨ ਮੋਟਰਸਾਈਕਲ ਤੇ ਦੋ ਐਕਟਿਵਾ।
ਜੀ ਸਰ, ਕਿਹੜੀਆਂ ਕਿਹੜੀਆਂ ਥਾਵਾਂ ਤੇ ਵਾਰਦਾਤਾਂ ਨੂੰ ਅੰਜਾਮ?
ਇਹ ਕਰਦਾ ਜੀ ਨੀਚੀ ਮੰਗਲੀ ਕੁਛ ਮੰਨਿਆ ਸਾਡੇ ਕੋਲ ਵਾਰਦਾਤਾਂ ਤੇ ਪਲੱਸ ਮੋਤੀ ਨਗਰ, ਸ਼ੇਰਪੁਰ, ਪਰਚਾ ਦਰਜ ਹੈ ਸ਼ੇਰਪੁਰ ਦੇ ਚੌਂਕੀ ਦੇ ਜੀ।
ਸਰ, ਨਸ਼ੇ ਦਾ ਆਦੀ?
ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ, ਮੈਡੀਕਲ ਕਰਾਵਾਂਗੇ, ਫਿਰ ਦੇਖਦੇ ਹਾਂ।
ਇਹਨਾਂ ਦਾ ਕੋਈ ਸਰ ਗੈਂਗ ਵੀ ਹੈਗਾ ਪਿੱਛੋਂ ਵੀ?
ਨਹੀਂ, ਫਿਲਹਾਲ ਸਿੰਗਲ ਹੀ ਹੈ ਜੀ, ਇਹ ਗੈਂਗ ਨਹੀਂ ਹੈ, ਸਿੰਗਲ ਬੰਦਾ।
ਸਰ, ਇਹਨੂੰ ਕਿੱਥੋਂ ਅਰੈਸਟ ਕੀਤਾ ਤੁਸੀਂ?
ਇਹਨੂੰ ਮੁੰਡੀਆਂ ਚੋਂ ਅਰੈਸਟ ਕੀਤਾ ਚੌਂਕ 'ਚ। ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਵੀ ਇਹ ਚੋਰੀਆਂ ਕਰਨ ਦਾ ਆਦੀ ਆ। ਇਹਨੂੰ ਨਾਕੇ ਰੋਕਿਆ ਤੇ ਰਿਕਵਰੀ ਸ਼ੁਰੂ।
ਕਿੰਨੀ ਕੁ ਸਰ ਇਹਦੀ?
ਇਹਦੀ ਉਮਰ 26 ਸਾਲ ਹੈ।
ਕਿੱਥੇ ਦਾ ਰਹਿਣਾ?
ਮੁੰਡੀਆਂ ਦੇ ਰਹਿਣ ਵਾਲਾ।